ਯਾਰ
ਨਾ 25 ਦਾ ਵਾਲਾ ਘੱਟ ਹੈ ਯਾਰ।
ਪੈਸੇ ਗਣੋ ਚੱਲ ਚੱਲੀਏ।
ਨਾ ਨਾ 25 ਦਾ ਵਾਲਾ ਘੱਟ ਹੈ।
ਉਹ ਫਿਰ ਯਾਰ ਕੀ ਕਹਿੰਦਾ ਤੂੰ ਯਾਰ ਚਾਹੁੰਦਾ ਕੀ ਆ ਤੂੰ ਰਿਆ ਗੱਲ ਐ ਜੋ ਕਰੀ ਨਾ ਉਰੀ ਆ ਗੱਲ ਕਰ ਮੇਰੇ ਨਾਲ ਯਾਰ।
ਕਿਆ ਇੱਕ ਨਾ ਇਹ ਤਾਂ ਕੀ ਕਰਦਾ ਹੁੰਦਾ
ਹਾਂ ਸਾਨੂੰ ਰਾਹ ਪਾ ਦੇ ਸਹੀ ਯਾਰ।
40 ਕਿਹਾ ਮੈਂ ਤੈਨੂੰ।
ਇਹ ਆ ਬਾਈ ਆ ਚਾਹ ਲਾ।
ਹਾਂ।
ਉਹ ਚਾਹ ਲਾਉਂਦੇ ਆ ਬਾਈ। ਇੱਕ ਤਾਂ ਹਾਂ ਨਾ।
ਹਾਂ। ਇੱਕ ਉਹ ਖੜੀ ਹਾਂ ਇੱਕ ਉਹ ਦੇਸੀ ਜਿਹਾ ਪਰੇ
ਇੱਕ ਆਹ।
ਉਹ ਤਾਂ ਬਈ ਕੱਲੀ 16 ਦੀ ਹੈ ਯਾਰ
ਲਾਲ ਜੀ
ਉਹ ਖੜਤਾ ਜਾ ਯਾਰ ਰੁਕਤਾ
ਹਾਂ
ਉਹ ਇੱਕ ਦੇਸ ਉਹ ਤੇਰੀ ਨਾਲ ਦੇਸੀ ਵੀ ਵਿੱਚ ਲਈ
ਜਾ। ਆਹਾ ਉਹ ਵੱਡੇ ਕੰਨ ਕੰਨ ਨੂੰ ਕਰੇਗਾ ਤੂੰ ਬੱਚਾ ਕਿ ਨਹੀਂ ਬਚਣਾ ਮਾਰ।
ਵੱਡੇ ਕੰਨਾਂ ਵਾਲੀ ਹੈ ਬਈ ਤੇ ਤਿੰਨਾਂ ਤਿੰਨਾਂ ਦਾ ਤਾਂ ਹੋਣਾ ਯਾਰ
ਕਹਿ ਰਹੇ
ਨਾ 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 40 ਦੀਆਂ ਦੇ ਦਾਂਗੇ ਤਿੰਨੇ ਬਈ ਜੇ ਲੈਣੀਆਂ ਨੇ
ਕਹਿ ਰਹੇ
40 ਮੰਗੀ ਜਾਂਦਾ ਤੈਨੂੰ ਨੇ ਯਾਰ।
25000 ਦੀਆਂ ਲੈਣੇ ਯਾਰ।
ਤਿੰਨਾਂ ਚ 40 ਤੋਂ ਘੱਟ ਨਹੀਂ ਦਿੰਦੇ ਬਈ ਤਿੰਨਾਂ ਦਾ 40 ਤੇ 40 ਦੀਆਂ ਲੈਣੀਆਂ ਤਾਂ ਦੇਖ ਲਓ।
25 ਲਾ ਤੈਨੂੰ ਯਾਰ ਤੇਰੀ ਮਰਜ਼ੀ ਦਾ ਭਾਈ ਫਿਰ ਇਹਦਾ ਕਹੇ ਵੀ ਤਾਂ ਮੈਂ ਕਰ ਦਿੰਦਾ ਯਾਰ।
ਨਾ ਨਾ 40 ਦੀਆਂ ਦੇ ਦਾਂਗੇ ਤਿੰਨੇ 40 ਕਹਿ ਕਹਿਤਾ ਤੈਨੂੰ।
ਉਹ ਡਾਲੀਆਂ ਤਾਂ ਦੇਖਿਆ
ਲੈਣੀਆਂ ਮੈਂ ਤਾਂ ਲੈਣੀਆਂ ਨਹੀਂ ਮੈਂ ਤਾਂ ਲੈਣੀਆਂ ਨਹੀਂ ਆਪਾਂ ਆਪਾਂ ਇਹਦੀਆਂ ਲੈਂਦੇ ਨਹੀਂ
ਹਾਂ 13 ਦੀ ਬੱਕਰੀ ਕਿਹੜੀ ਬੱਕਰੀ ਹੈ?
ਹੋਰ
ਉਹ ਯਾਰ ਯਾਰ ਬੰਦਾ ਖੜਦਾ ਯਾਰ
ਇਹਦਾ ਕਹਾਂ 50000 ਦੀ ਆ ਤਾਂ ਚਾਹੇ 100 ਦੀ ਆ
ਕਤਾ ਹੈ ਇੱਕੋ ਇੱਕੋ
ਤੂੰ ਨਰਾਜ਼ ਮਾਰ
ਸੌਦੇ ਨਾਲ ਸੌਦਾ ਹਾਂ
ਲਾਲ 40 ਦੀਆਂ ਦੇ ਦਾਂਗੇ ਬਸ ਤੈਨੂੰ ਸਾ ਕਹਿਤਾ 500 ਰੁਪਏ ਛੋਟ ਕਰ
ਚੱਲ ਉਹ ਮੰਗੀ ਜਾਂਦਾ
ਹਾਂ ਜੀ ਮਿੱਤਰੋ
ਦੇ
ਤੇਰੀ ਚੰਗੀ ਮਾੜੀ ਤੇਰੀ ਵਿੱਚੇ ਪਾ
ਧਨੌਲਾ ਬੱਕਰੀ ਮੰਡੀ ਦੇ ਵਿੱਚ
ਤੇਰੀ
ਉਹ ਮੈਨੂੰ ਐ
ਕਿਹੜੇ ਪਿੰਡ ਬਈ
ਬੱਚੀ ਜਾਂਦੀ ਯਾਰ
ਸੀ ਦੂਜੀ ਕਹਿੰਦਾਗਾ ਉਹ ਤਾਂ ਤਿੰਨੇ ਵੱਡੇ ਕੰਨਾਂ ਵਾਲੀਆਂ ਕਹਿਣਾ ਤੂੰ ਤਾਂ ਤੂੰ ਕਿਹੜਾ ਦੇ ਦੂ ਯਾਰ।
ਠਾਈ ਬਸਾਂ।
ਨਾ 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 ਨਾ। 28 ਨੂੰ ਸੱਤੀ ਤੋਂ ਇੱਕ ਰੁਪਈਆ ਘੱਟ ਨਹੀਂ ਦਿੰਦਾ ਜੇ ਸੱਤੀ ਦੀਆਂ ਲੈ ਜਾਣੀਆਂ ਲੈ ਲੈ 37000 ਦੀ ਉਹ ਵੀ ਕਿਹਾ ਗਿਆ
ਉਹ ਵੀ ਕਿਹਾ ਗਿਆ ਤਾਂ
ਵਾਹ ਹੈਗੀ ਇੱਕ ਆ ਬੱਠਾ ਤੇ ਲਾ ਲੈ
ਇੱਕ ਆਹ ਪੱਟਿਆ ਸੀ ਕੋ ਲਾ ਲਾ। ਕਿੰਨਾ ਲਾਤਾ ਮਿੱਠੂ ਹੁਣ?
ਤੀਹ ਦਾ ਤਾਂ ਬਈ ਮਤਾ।
ਪੂਰਾ।
ਹਾਂ ਤੀਹ ਹਜ਼ਾਰ
ਕਿੰਨਾ?
30000
ਉਹ ਪੁੱਛੇ ਵੀ ਨਹੀਂ ਮਤਾ ਉਹਨੇ ਹਜ਼ਾਰ ਬਾਅਦ ਚੱਕਦਾ ਉਹਦੇ ਨੂੰ।
ਸੱਤੀ ਦੀਆਂ ਕਿਹਾ ਸੱਤੀ
ਤੀਹ ਤਾਂ ਫਿਰ ਬਹੁਤ ਆ ਯਾਰ।
ਓਏ ਬਾਈ।
ਤੇਤੀ ਦੀਆਂ ਕਹਿ ਕਹਿ ਕੇ ਦੇਖ ਤੂੰ ਕਹਿ
ਉਹ ਖੜਤਾ ਯਾ ਉਹ ਪ੍ਰਾਹੁਣਿਆ।
ਤੇਤੀ ਦੀਆਂ ਲੈ ਜਾ ਬਈ ਯਾਰ।
ਮੈਂ ਤਾਂ ਕਰਤੀ ਗੱਲ ਯਾਰ ਹੁਣ ਖੜ ਜਾ ਜਿਹੜੀ ਕਰਦੇ ਜਵਾਨ ਤੇ ਤੈਨੂੰ ਭਾਜੀ ਯਾਰ ਯਾਰ ਵੀਹ ਬੰਦੇ ਖੜੇ ਨੇ।
ਜਾਂ ਗੱਲ ਸੁਣੇ ਇਹਨਾਂ ਨੂੰ 28 ਦੀਆਂ ਕਹੀਆਂ ਸੀ ਠੀਕ ਹੈ 28 ਦੀਆਂ ਕਹੀਆਂ ਸੀ ਇਹਨੇ ਕੀ ਕਰਤਾ ਦੱਸ ਦੇ ਉਹ ਹੋ ਗਈ ਨਿਬੜ ਯਾਰ ਭਾਈ ਸਾਢੇ ਤੀਹ ਹੋ ਗਈਆਂ
ਮੈਂ ਬਈ ਸਾਢੇ ਤੀਹ ਦੀਆਂ ਕਰਤੀ ਯਾਰ ਇਹ। ਦੇ ਲੈਣੀਆਂ ਪੈਣਗੀਆਂ ਬਈ ਹੁਣ ਮੇਰੀ ਜ਼ਬਾਨ ਰੱਖ ਦੋ ਯਾਰ।
ਨਾ ਯਾਰ ਤੀਹ ਦੀਆਂ ਨੀ।
ਉਹ ਸਾਢੇ ਤੀਹ ਦੀਆਂ ਕਰਦੇ ਪ੍ਰਾਹੁਣਿਆ ਉਹ ਪ੍ਰਾਹੁਣਿਆ।
ਓਏ ਚੁੱਪ ਕਰ ਹੁਣ ਤੂੰ ਤਾਂ ਬੁਖਾਰ ਜਾ
ਤੇਤੀ ਦੀਆਂ ਲੈ ਜਾ ਯਾਰ ਤੇਤੀ ਦੀਆਂ
ਬਾਕੀ ਨੂੰ ਯਾਰ ਮਾਰੋ ਯਾਰ ਯਾਰ ਸਾਢੇ ਦਿਨ ਪੈਸੇ ਗਿਣ ਕੇ।
ਭਾਈ ਸਾਢੇ ਤੀਹ ਦਾ ਹੋ ਗਿਆ ਯਾਰ
ਸਾਰੇ ਗਿਣ ਲਾ
ਇੱਕ ਦੋ
ਲੋ ਮਿੱਤਰੋ ਬੱਕਰੀ ਦਾ ਸੌਦਾ ਇੱਧਰ ਹੋ ਜਾਓ ਮਾੜਾ ਜਿਹਾ ਕਰ ਦਿਓ ਵੀਡੀਓ ਨੂੰ ਸ਼ੇਅਰ ਦੱਬ ਕੇ ਪੇਮੈਂਟ ਦਿੱਤੀ ਜਾਂਦੀ ਆ ਦੇਖੋ
ਤਿੰਨ ਚਾਰ ਪੰਜ ਛੇ ਅੱਠ। ਇਹਨੇ ਹੋਰ ਦੇਖ ਲਾ ਕੋਈ ਹੁਣ।
ਕਿਹੜੀ ਦਾ ਕਰਿਆ ਵਾ ਗਿਆ
ਕਿਹੜੀ ਦਾ ਸੌਦਾ ਆ
ਇਹਦਾ
ਚੱਲ ਇੱਕ ਲੈ
ਹਾਂ ਬਈ ਪੂਰੀ 8000 ਦੀ ਹੋ ਗਈ।
ਖੜੀ ਰਹਿ ਕੁੜੀ ਪਰ ਸਾ ਕਿੰਨਾ ਕੁ ਪੈਸਾ ਹੋਊ ਇਹ
ਉਹ ਰੱਸਾ ਤਾਂ ਲਾਉਂਦੇ ਹੀ ਹੁੰਦੇ ਨੇ ਯਾਰ ਕਿਹੜਾ
ਨਾ ਰੱਛਾ ਕਿਵੇਂ
ਨਹੀਂ ਆਇਆ ਇਹ
ਨਾ
ਲਾਇਆ ਕੁਛ ਨਹੀਂ ਹੁੰਦਾ
ਲਿਖਾਈ ਕਰਾਈ ਬਤਾ ਯਾਰ ਐ ਲਿਖਾਈ ਕਰਾ
ਹੁਣ ਤਾਂ ਕੁਛ ਨਹੀਂ ਲੈਂਦਾ ਯਾਰ।
ਦਸ ਦਸ ਹਜ਼ਾਰ ਦੇ ਰੰਗ ਪੈ ਗਿਆ।
ਨੱਬੇ
ਘੱਟ ਦੇ ਦੋ 5000 ਰੁਪਇਆ 85 ਦੇ ਦੋ।
ਨੱਬੇ ਵਾਲਾ ਕਿਵੇਂ ਪਊ ਯਾਰ ਹਾਂ।
ਹਾਂ ਦੇਖੀ ਐ ਕਾਹਨੂੰ ਕਰਦਾ
ਹਾਂਜੀ
ਚੱਲ ਉਹਦਾ ਵਿੱਚ ਹੀ ਹੋਣਗੇ ਬਈ ਕੋਈ ਹੋਵੇ
ਇਹ ਦੜਾ ਯਾਰ ਉਂਗਾ ਹਰ
ਆਹ ਤਾਂ ਬਸ ਚਾਰ
ਇਹ ਤਾਂ ਦੇਖਦੇ ਨੇ ਜਦੋਂ ਰੁਪਈਏ ਲਾਉਣੇ ਆ ਅਗਲੇ ਨੇ।
ਉਹਦਾ ਆਹ ਚਾਰ ਛੋਟੀ ਨੇ ਆਹ ਇੱਧਰ ਨੇ
ਆ ਵੀ ਨਰਮੀ ਹੈ
ਚੱਲ ਕੋਈ ਨਹੀਂ ਫਿਰ ਕੀ ਹੁੰਦਾ ਯਾਰ ਤੂੰ ਕਰਕੇ ਪਰਾਂ ਕਰ ਲੈ ਲੈ ਬਾਲ ਚ ਫਿਰਦੇ ਰਹੇ ਤੇਰੇ
ਚਲ ਐਂ ਕਰ ਯਾਰ 70 ਦੇ ਦੇ ਜਾਂ ਨਿਬੇੜਿਆ ਕੰਮ
ਚੱਕੋ 10 ਸਿੱਧੇ ਹੀ ਘਟ ਗਿਆ।
ਵੀਹ ਹਜ਼ਾਰ ਦਾ ਲੈ
ਨਾ ਨਾ 20000 ਕੇ ਸਾਰਿਆਂ ਦਾ ਹੈ ਵਾਹ
ਹੋਰ ਹੁਣ
ਨੌ ਨੇ
ਨਾ ਵੇਚ ਵਿੱਚੋਂ ਵੇਚ ਵੀ ਦਿੱਤੇ
ਉਹਦੇ ਮਾਂ ਦਾ ਪੁੱਤ
ਦੋ ਵੇਚਤੇ
ਵੇਚ ਨੌ ਨਾਗ ਨੇ ਹਾਂ ਨੌ ਨਾਗ ਨੇ
ਦੋ ਵੇਚ ਤੇ ਖੜ ਜਾ ਆਪਾਂ ਕਰਾਉਣੇ ਨਾ ਸੌਦਾ
ਕੋਈ ਨਹੀਂ ਕਰਦੇ ਬਾਈ ਯਾਰ ਇਹਨੇ ਲੱਖ ਮੰਗ ਲਿਆ ਮੈਂ ਗੁੱਸਾ ਕਰਿਆ
ਨਾ ਨਾ ਗੁੱਸਾ ਨਹੀਂ ਬਾਬਾ ਮੈਂ ਤਾਂ ਇਹਨੂੰ ਐ
ਗੁੱਸਾ ਤਾਂ ਕਿਸੇ ਦਾ ਨਹੀਂ ਇਹਦਾ ਟਾਈਮ ਪਾਸ ਵੀ ਕਰ ਰਿਹਾ ਹੈ।
ਕਿਹੜੇ ਮੰਗਣੇ
ਕਹਿਣਾ ਯਾਰ ਚਾਚਾ ਵੀ ਪਹਿਲਾਂ ਤਾਂ 90 ਮੰਗੀ ਜਾਂਦਾ ਸਿੱਧਾ 20 ਕੱਟੀ ਜਾਂਦਾ ਐ ਨਹੀਂ ਵਿਕਦੀ ਹੈਗੀਆਂ ਇਹ
ਦਸ ਲੱਖ ਦਸ ਲੱਖ
ਨਾ ਨੇ ਬਈ ਨਾ ਨਾ ਉਹ ਵਿਕਿਆ ਹੋਇਆ ਬਈ
ਨੌ ਨੇ ਨੌ ਨੇ ਆ
ਉਹ ਵੇ ਕਿਹਾ ਦਾ ਉਹ ਵੇ-
ਬੱਕਰਾ ਵਿਕਿਆ ਹੋਇਆ ਕਿਤੇ ਵਿੱਚ ਲਾ ਲੈ
ਬੈਠੇ ਨੇ ਕੋ ਖੜਾ ਬੋਕ ਉਧਰ
ਨਾ ਨਾ ਮੈਂ ਤਾਂ ਹੀ ਪੁੱਛਦਾ
ਚਾਚਾ ਉਹ ਵੱਡੇ ਕੰਨਾਂ
ਉਹ ਨਹੀਂ ਵਿੱਚ ਲੱਗ ਸਕਦਾ
ਹਾਂ
ਵਾਲੀਆਂ 75 ਦੇ
ਮੈਂ ਨੱਗ ਨੇ
ਇਹਦੀ ਇਹਦੇ ਵਿੱਚ ਗਿਆ
ਮੈਂ ਕਦੋਂ ਕਹਿ ਨਹੀਂ ਵਿਕਿਆ ਮੈਂ ਨਾ ਕਰ
ਐਂ ਕਰੋ ਬੱਕਰਾ ਛੱਡ ਕੇ 60 ਦੇ ਦੋ
ਉਹ ਬੱਕਰਾ ਵਿੱਚ ਹੀ ਹੋਊ ਬਈ ਕੋਈ ਬੱਕਰੇ ਦੇ ਪੈਸੇ ਲੱਗਦੇ ਨੇ
ਉਹ ਚਲੋ ਆਰਡਰ ਦੇ ਵਿਕਿਆ ਹੋਇਆ ਯਾਰ
ਹਾਂ ਐਂ ਕਿਵੇਂ ਲੈ ਜਾ ਲੈ ਯਾਰ ਤੂੰ ਤਾਂ ਆਪ ਹੀ
40000 ਲਾਤਾ ਬਾਈ।
ਮੈਂ ਤੈਨੂੰ ਰੁਪਈਏ ਗਣੀ ਜਾਂਦਾ ਅਗੇ ਐਂ ਕਿਵੇਂ ਹੁੰਦਾ ਤੈਂ ਤੂੰ ਜੇ ਦੇਂਗਾ ਤਾਂ ਹੀ ਫਾਇਦਾ ਦੂੰ ਤੈਨੂੰ ਮੈਂ।
ਲੈ ਗਈ ਆਹੋ
ਕਿਉਂ ਬਾਈ ਗੱਲ ਝੂਠ ਹੈ ਜੇ ਤੂੰ ਕਹੇਗਾ ਫੜਾ ਮੈਨੂੰ
ਤੂੰ ਹਾਂ ਭਰੇਗਾ ਤਾਂ ਸੌਦਾ ਹੋਊ
ਲੈ ਫੜਾ ਦੇ ਸਹੀ ਕਰਕੇ ਫੜਾ ਤੈਨੂੰ ਬਹੁਤ
ਪੈਸੇ ਫੇਰ ਦੋ
ਸਾਈ ਕੱਢ ਕੇ ਫੜਾ ਸਾਈ ਕੱਢ
ਲੱਗਿਆ
ਬਾਈ ਤਾਂ ਦੇ ਹੀ ਲਊਗਾ ਉਹ ਯਾਰ ਤੂੰ ਨਹੀਂ ਮੰਨਦਾ ਯਾਰ ਤੈਨੂੰ ਧੱਕੇ ਨਾਲ
ਕੇ ਗਲਤਾਂ ਨੂੰ ਲਿਆ ਲਾ
ਬਈ
70 ਤੋਂ ਘੱਟ ਨਹੀਂ ਦਿੰਦੇ ਚਾਚਾ ਆਪਾਂ
ਕਿੰਨੇ ਕਿੰਨੇ ਨਾਗ
ਦੁੱਗਣਾ ਦੁੱਗਣੇ ਫਰਕ ਪਿਆ
ਹੈ
ਨੌ ਨਾਗ ਨੇ 40000 ਕਹਦਾ
ਕਿੰਨੇ ਨਾਗ ਨੇ ਨੌ ਨਾਗ ਨੇ
70 ਤੇ 40 ਦਾ
30000 ਦਾ ਫ਼ਰਕ ਆ।
ਤੇ ਬਹੁਤ ਵੇਚ ਗਿਆ ਵਿੱਚੋਂ ਹਾਂ ਇੱਕ ਬੱਕਰੀ ਲੈ ਗਿਆ ਉਹ ਇੱਕ ਬੱਕਰਾ ਉਹ ਖੜਾ ਤੇਰਾ ਹਾਂ ਕਿੰਨੇ ਦੇਣੇ ਹੁਣ ਤੂੰ ਕੋਈ ਨਹੀਂ
ਆ ਗਿਆ ਚਲੋ
ਨਹੀਂ ਕਹਿੰਦੇ ਹੋਰ ਲੈਣਾ ਹੋਰ ਲੈ ਲੋ ਕੱਲਾ ਕੱਲਾ ਇਹ ਕੋਈ ਲੈਣਾ ਨਹੀਂ ਕੋਈ
ਇਹ ਤਾਂ ਲੈਣ ਵਾਲਾ। ਵੇਚਣ ਨੂੰ ਬਸ।
ਹੈ ਕਿੰਨਾ ਹਾਂ ਵੀ ਤੈਨੂੰ ਕਹਾਂ ਗਿਆ ਪੈਂਦੀ ਆ ਬਈ ਉਹ ਕਿੱਧਰ ਨੂੰ ਭੱਗ ਗਿਆ
ਆ ਖੜਾ ਤੇਰੇ ਮਗਰ।
ਉਹ ਤਾਂ ਗੱਲ ਉੱਤੇ ਹੋਣਗੇ ਲੈ ਲਾਓ ਵਿੱਚੋਂ ਬਸ
ਓਏ ਆ ਦੇ ਖੜਾ ਮਗਰ ਤੇਰੇ।
ਮਿੱਠੂ ਓਏ
ਉਰੇ ਆ ਯਾਰ
ਸੁਣ ਲੈ ਮਿੱਠੂ ਸੁਣ ਲੈ
ਭਰੋ ਪਾ
ਕਿੰਨੇ ਬਣ ਗਏ
ਲਓ ਪੰਜ ਫੜਾ ਦੀ
45 ਵੀ ਫੜ ਖਾਈ ਯਾਰ
ਨਾ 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 70 ਤੋਂ ਘੱਟ ਨਹੀਂ ਦੇਣੀਆਂ ਜੇ ਤਾਂ ਦੇਣੀਆਂ ਨੇ ਨਹੀਂ ਨਹੀਂ ਮੋੜ ਕੇ ਲੈ ਜਾਂਗੇ
ਹੋਰ ਕੀ ਹੈ ਵਿੱਚ ਹਾਂ ਕੋਈ ਵੱਧ ਹੈ ਕੋਈ ਘੱਟ ਹੈ ਕੋਈ ਨਰਮ ਹੈ ਕੋਈ ਗਰਮ ਹੈ
ਹਾਈ
ਆ ਵੀ ਹਵਾ ਵੀ ਪੰਜ ਚ ਪੈਂਦੇ ਨੇ ਆਹ ਦੇਖ ਲਓ ਤਿੰਨ ਵਾਲੇ 25 ਵਾਲੇ
ਓਏ ਲੈ, ਪੂਰੇ ਸਿਰੇ ਦੀਆਂ ਨੇ ਇਹ
ਹੂੰ
ਹੁਣ ਇਹ ਤੂੰ ਕਹਾਂ ਭਈ ਤੂੰ ਆਦੇ ਮੈਂ ਮਰਜ਼ੀ ਲੈ ਯਾਰ
ਉਹ ਕੀ ਕਹਿੰਦਾ
ਇਹ 70 ਕਹਿੰਦਾ ਹੈ
76 ਤੇ ਕਰਾ
70 ਕਹਿਣਾ ਉਹ 8000 ਦੀ
ਆਹ ਵੀ ਮੇਰਾ ਸੌਦਾ ਹੁੰਦਾ ਨਹੀਂ ਕਾਹਨੂੰ ਚੱਕਰ
ਹਾਂ
ਪਏਗੀ ਇੱਕ ਵਿੱਚ ਆ ਵਿੱਚ 20 ਹਜ਼ਾਰ ਵਾਲੀਆਂ ਵੀ ਨੇ ਉਹ ਵਿੱਚ ਫਿਰ ਉਹੀ ਆ ਵੀ ਵੱਧ ਨੇ
ਆਹ ਉਹ ਜਿਹੜੀ ਨਿੱਕੀ ਜਿਹੀ ਕਿਹੜੀ 20 ਵਾਲੀ ਮੈਨੂੰ ਤਾਂ ਦੱਸ ਕਿਹੜੀ 20 ਵਾਲੀ 20 ਵਾਲੀ ਕਿਹੜੀ ਐ ਦੱਸ ਵੀ ਆਹ 20 ਵਾਲੀ ਕਿਹੜੀ 20 ਵਾਲੀ ਐ ਕਿਹਦੇ ਮਗਰ ਮੈਂ ਨੇ ਕਿਹੜੀ 15 ਦੀ ਤੂੰ ਸਵੇਰ ਦਾ ਖੜਾ ਕਿਸੇ ਕਹਿ ਕਹਿ ਕਿਹਾ 15000 ਦਾ ਕਹਿੰਦੇ ਵੀ ਹਾਂ ਮੈਨੂੰ 15 ਕਹਿ ਗਿਆ
ਆ 15 15000 ਦੇ ਹੈ ਨੇ ਬੱਕਰੀਆਂ ਆਹਾ ਉਹ ਐਂ ਕਹੇ ਨੂੰ ਕੀ ਨਾ ਕਹੇ ਯਾਰ
11 ਤੋਂ ਵੱਧ ਨਹੀਂ ਲਾਇਆ ਕਿਸੇ ਨੇ
ਆ ਦੇਖੋ ਜੀ ਮਾੜਾ ਜਿਹਾ।
10 ਹਜ਼ਾਰ ਲੈ ਕੇ 30 ਲੱਖ ਉਹ ਵੀ ਮੈਂ ਉਹਨੇ
ਚੱਲ 10 10000 ਹੀ ਲਾ ਲਾ ਤੂੰ
ਹਾਂ
ਉਹ ਮੈਂ ਕੋਲਾ ਵਾ ਉਹ 10 10 ਵਾਲੀ ਨਾ ਬੜੀ ਨਿੱਕੇ ਨਿੱਕੇ ਮੈਂ ਉਹ ਵੀ 10 ਹਜ਼ਾਰ 200 25 2500
ਬਾਕੀ ਹੁਣ
ਇਹ ਨਹੀਂ ਵੀ ਲਿਜਾ ਕੇ ਵੇਚਣੀ ਹੈ ਕਿ ਰੱਖਣੀ ਹੈ ਬਾਈ ਨੇ
ਹਾਂ ਆਪਾਂ ਤਾਂ ਵੇਚਣੇ ਨੇ ਆਪਾਂ ਤਾਂ ਮੰਡੀ ਦੇ ਵੇਚਣੇ ਨੇ ਉਹਦਾ ਬਾਹਰ ਜਾਂਦਾ।
ਉਹਨਾਂ ਦਾ ਮਾਲ ਬਾਹਰ ਜਾਂਦਾ ਆਪਾਂ ਮੰਡੀਆਂ ਤੇ ਵੇਚਦੇ ਹਾਂ।
ਉਹ ਤਿੰਨ ਨੱਕ ਦੇ ਉਹਨੇ ਤੇਰਾ ਸਾਰਾ ਲੜ ਵਿਕਦਾ।
ਦੇਖ ਲੈ ਮਨ ਬਣਾ ਲਾ ਬਾਈ ਅੱਗੇ ਤੇਰੀ ਮਰਜ਼ੀ ਹੈ ਵਿਕਣਾ ਤੇਰੀ ਖੁਸ਼ੀ ਨਾਲ ਹੈ ਮਾਲ।
ਆ ਨਿੱਕਾ ਮੋਟਾ ਤੇਰੇ ਵਿੱਚ ਪੈਂਦਾ। ਹੁਣ ਇਹਨਾਂ 'ਚ ਕੀ ਆ ਨਿੱਕਾ ਮਾਰ ਲਾ ਹੈ ਇਹ 'ਚ ਵੀ ਕੀ ਆ ਅਸਲ ਇਹ ਵੀ ਹੋਰ ਰੇਟ ਪੈਂਦੀ ਹੈ।
ਇਹ ਤਾਂ ਅੰਦਰ ਹੀ ਕਹੇ 50 ਤੋਂ ਚੱਲ ਇਹਨੇ 50 ਕਹਿਤਾ।
ਆਪਣਾ ਕਹਿ ਪਿਆ ਯਾਰ।
ਹਾਂ
ਕਹਿ ਤਾਂ ਪੈਸੇ ਲੈ ਲਓ ਬਸ।
ਜਿਹੜੀ ਗੱਲ ਕਹਿ ਦਿੱਤੀ ਕਹਿ ਦਿੱਤੀ।
ਮਿਲ ਗਏ ਪੈਸੇ ਰੱਬ ਦਾ ਨਾਂ ਲੈ ਕੇ।
ਪੰਜਾਹ ਦਾ ਥੋੜਾ
ਹਰ ਬੰਦਾ ਲਾਲਚੀ ਫਿਰਦਾ ਹੈ। ਬਾਹਲੇ ਰੱਬ ਤੋਂ ਮੰਗ ਕੇ ਲੈ ਕੇ ਪਛਤਾਊ ਜਿਹੜਾ ਧਨ ਹੈ ਉਹ ਤੇਰੀ ਕਦਰ ਪਾਤੀ।
ਉਹ ਤਾਂ ਫਾਇਦੇ ਨਹੀਂ
ਵਿੱਚੋਂ ਆਪਣਾ ਬੱਕਰਾ
ਹਾਂ ਉੱਚੀ ਹੈ ਪਹਿਲਾਂ ਕੱਢ ਪੈਸੇ ਯਾਰ ਦੇ ਮਿੱਠੇ ਜਾਣੇ ਟੱਕਾ ਨਾ ਹੋਵੇ।
ਤੈਨੂੰ ਰੱਬ ਦਾ ਨਾਮ ਵਿੱਚ ਆ ਨਾ
ਵੀ ਉਹ ਉਹਨੂੰ ਪਸ਼ੂ ਬੰਨ੍ਹਣਾ ਲੈ ਫੜਾ ਫੜ ਲਈ ਖਾਈ।
ਹਾਂ
ਹਾਂ
ਜੇ ਬਈ ਉਦੋਂ ਗਾਹਾਂ ਸਾਡੇ ਹੱਥ ਖੜੇ ਨੇ ਫਿਰ
ਫਿਰ ਮੋੜ ਦੀ ਭਾਈ ਉਹਦੀ ਕੋਈ ਵੀ ਕੰਮ
ਠੀਕ ਹੈ ਹਾਂ।
ਰੱਬ ਵੀ ਕਿਸੇ ਖੜਾ ਨੀਗਾ 1000 ਰੁਪਏ ਹੋਰ ਪਤਾ 50 ਦੇ ਵਿੱਚ।
ਕਰਦਾ ਬੰਦਾ ਨਫੇ ਵਾਸਤੇ ਕਰਦਾ ਬਾਈ
ਨਾ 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 52 ਦੇ ਤਾਂ
52 ਕਿੱਥੋਂ ਬਣ ਗਿਆ 52 ਹੀ ਬਣ
ਪੰਜ ਹੀ ਬਣ ਗਿਆ।
51 ਹੀ ਬਣੂ 50 ਦੇ ਕੇ ਯਾਰ
ਠੀਕ ਆ ਓਏ
ਉਹ ਕਹਿਣਾ ਕੀ ਹੁਣ ਤੂੰ ਚਾਹੁੰਦਾ ਕੀ ਹੈ?
ਉਹ ਚਾਹੁੰਦਾ ਇਹ 60 ਕਹਿੰਦਾ ਹੈ, ਮਾਲਕ 50 ਲਾਉਂਦਾ ਹੈ, ਠੀਕ ਢੰਗ ਨਾਲ ਸੌਦਾ ਕਰਦੇ। ਹੋ ਜਾਊਗਾ ਸੌਦਾ
65 ਕਹਿਣਾ ਮੈਂ 65 ਦੀਆਂ ਲੈ ਜਾ ਯਾਰ
ਵਿੱਚ ਵਿਚਾਲੇ ਹੀ ਆ ਕੰਮ ਤਾਂ ਯਾਰ।
ਉਹ ਮੁੰਡੇ ਨੇ ਕਹਿਤਾ।
ਓਏ ਮਾਰਿਆ ਜਾਊ ਯਾਰ।
65 ਦੀਆਂ ਲੈ ਜਾ
ਰਿਸ਼ੀ ਮੰਗ ਲੈ
ਤੁਸੀਂ ਤਾਂ ਹਿਸਾਬ ਨਾਲ ਖੜ ਗਿਆ ਯਾਰ ਪਰ
ਸਾਰੀਆਂ
ਉਹਦਾ ਯਾਰ ਪਤਾ ਸਾਰਿਆਂ ਨੂੰ ਉਹਦਾ
ਕੰਮ ਤਾਂ ਨਵੀਂ ਲੱਗਿਆ ਯਾਰ ਹੁਣ ਤੂੰ ਪੜਾਕਾ ਮਾਰ।
ਆਹ ਦੇਖੀ ਦੇ ਆ ਬੈਠੇ ਸਾਰੇ। ਆਹ
52 51 ਨਾਲ ਕੀ ਬਣਦਾ
ਤੇ ਨਾ ਲੱਗ ਬੈਠੇ ਆ ਉਹ ਵਿੱਚ ਹੈ ਵਿੱਚ
ਉਹ ਬੱਕਰਾ ਕਿੱਥੇ ਉਹਨੂੰ ਬੱਚੇ ਦਾ ਉਹਦਾ
ਉਹ ਵੀ ਖੜਾ ਰਹਿੰਦੇ ਪਤਾ ਹੀ ਆ ਹੁਣ।
ਤੇ ਮੈਂ
65 ਤੋਂ ਘੱਟ ਨਹੀਂ ਮੈਂ ਦਿੰਦਾ
ਮੰਨ ਜਾ ਤੈਨੂੰ ਘਾਟਾ ਨਹੀਂ
ਹਾਂ
ਯਾਰ 65 ਤੋਂ
ਪੈਂਦਾ ਉਹ ਬੱਚੀ ਨੂੰ
ਤੇ ਮੈਂ ਪੜ ਕੇ ਮੈਂ ਕਹਿੰਦਾ ਹੈ
60 ਤੇ ਪੰਜ ਕਹਿੰਦਾ ਤਾਂ 15000 ਦਾ ਫਰਕ ਆ ਤੁਹਾਡਾ ਆ ਵੀ ਬਰੀ ਇਹਦੇ ਹੱਡੇ ਤੋਂ
ਆ ਬੱਚੀ ਉਹ ਬੱਚੀ ਨੂੰ ਕਰ ਲਿਆ ਤੂੰ
ਜਲਾ ਤੂੰ ਹਾਈ ਫੜ ਓਏ।
ਹਾਂ ਉਹ ਹੱਥ ਕਰਾ ਕਰਾ ਹੱਥ ਨੇੜੇ
ਤੈਨੂੰ ਪੰਜਾਹ ਬੱਕਰੇ ਪੰਜਾਹ ਲਾ ਦੇਗਾ 55000 ਹੋ ਗਿਆ ਯਾਰ ਰੱਖ ਯਾਰ
ਹਾਂ ਬਸ ਤੇਰਾ 60 ਨਹੀਂ
ਠੀਕ ਆ ਓਏ
ਰੱਖ ਕਿਵੇਂ
ਇਹਦਾ 50 ਨਹੀਂ 55 ਵਿਚਾਲੇ ਕਰਤਾ ਤੇਰਾ 60 ਨਹੀਂ ਇਹਦਾ 50 ਨਹੀਂ 55 ਕਰਤਾ ਵਿਚਾਲੇ ਹੁਣ ਤਾਂ ਜਾਇਜ਼ ਹੈ।
ਆਏ ਵੀ ਯਾਰ ਮੁੱਕ ਜਾਣਾ ਯਾਰ
ਸਮਝਾ ਲੈ ਗੱਲ ਕਰ ਲੈ ਰਹਿ ਕਰ ਲੈ ਰਹਿ ਰਹਿ ਕਰਨ ਦੇ
ਖੜ ਖੜਾ ਰਹਿ ਕਰਨ ਉਹ ਮੁੱਕ ਜਾਣਾ
ਲਓ ਬਾਈ ਪੂਰਾ 55000 ਲੱਗ ਗਿਆ। ਨੌ ਨਗ ਨੇ।
ਹਾਂਜੀ
ਕਾਇ ਨਹੀਂ
15
ਆ ਨੌ ਨਾਗ ਹੈ ਜੀ 1
ਨੌ ਨਾ
ਆਹ ਦਾ ਬੱਚਾ ਇੱਕ ਬੱਚਾ ਕਿੱਧਰ ਗਿਆ
2 3 4 5 ਇੱਧਰ ਆ ਕੈਮਰਾ ਘੁਮਾ ਦੇ ਹਾਂ ਵਿੱਚ ਵੈਸੇ ਇੱਧਰ 55
ਉਹ ਬੱਚਾ।
ਬੋਕ ਵੀ ਕਿੱਡਾ ਗਾ।
ਉਹ ਬ- ਇਹ 2500
ਤਾਂ ਮਾਰਨਾ ਕਾਹਨੂੰ ਆ
ਇਹ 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 ਤਿੰਨੇ ਹੀ 8 9000 ਦੇ ਆ।
ਆਹਾ ਆਹਾ।
ਐ ਮਿਕਸ ਕਰਕੇ ਸੌਦਾ ਲਿਆ ਆਂਦਾ ਹੁੰਦਾ।
ਆਹ ਦੇਖੋ। ਲੈ।
ਮਿਕਸ ਬਰਾੜ ਹੈ
ਕੰਨਾਂ ਕੁੰਨਾਂ ਪੱਖੋਂ ਦੇਖ ਨਸਲ
ਹਾਂ
ਮਿਕਸ ਬਰਾੜ ਹੋ ਗਿਆ
ਦੇਖ
ਕੰਨ ਕੀ ਕਰਦੇ ਨੇ ਕਿਸੇ ਨੇ ਯਾਰ?
ਕੋਈ ਵੱਡਾ ਕੋਈ ਵੱਡਾ ਕੋਈ ਛੋ ਹੋ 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 ਤੂੰ ਕਿਵੇਂ ਸਮਝ ਲੈ 9 ਨਾ ਸਮਝ ਲੈ 7 ਸਮਝ ਲੈ 8 ਸਮਝ ਲੈ ਤੈਨੂੰ
ਭਾਈ ਤੂੰ ਆਪਦੀ ਹਿਸਾਬ ਲਾਈ ਚੱਲ ਯਾਰ ਸਾਨੂੰ ਨਹੀਂ ਪਤਾ ਕਿਤੇ
10 8 70 ਫੇਰ ਵੀ 70 ਦੀਆਂ ਪੈ ਗਈਆਂ 6 6000 ਦੀਆਂ ਪੈ ਗਈਆਂ ਸਾਰੀਆਂ
ਤੈਨੂੰ 9 ਨਗਾ ਦਾ 9 ਨਗਾ ਦਾ 55000 ਰੁਪਏ ਕਹਿਤਾ ਗਿਣਨਾ ਹੈ। ਲਿਆ ਉਹ ਗੁਰ ਗਿਣੋ ਯਾਰ ਤੁਸੀਂ ਪੈਸੇ ਗਿਣੋ ਯਾਰ
ਉਹ ਫੰਡਰਾਂ ਨੇ ਯਾਰ ਆਹ ਇਹਨਾਂ ਦਾ ਕੀ ਰੇਟ ਲਾਇਆ ਬਈ ਤੂੰ ਆਹ ਆਹ ਫੰਡਰਾਂ ਹੀ ਬੱਕਰੀਆਂ ਕਿਹੜਾ ਸੂਣ ਵਾਲੀਆਂ ਨੇ
ਭਾਈ ਭਾਈ ਤੂੰ ਪੈਸੇ ਗਿਣ ਯਾਰ
ਦੀਆਂ 6000 ਦੀ ਇੱਕ ਪੈ ਗਈ 60 ਤੇ 5 ਫੇਰ
ਉਹ ਪੈਣ ਕਿੰਨਾ ਹੁੰਦਾ ਹੈ?
ਉਹ 60 ਕਹਿਤਾ ਇਹਨੇ ਯਾਰ ਬਿੱਠੂਆ ਤੂੰ ਹੋਰ ਚੱਕਰੇ ਪੈ ਜਾਣਾ
ਵੀ 6000 ਦੀ ਇੱਕ ਪੈ ਗਈ 60 ਤੇ ਪੰਜ ਕਹਿਣਾ 10000 ਹੋਰ
ਇਹਨਾਂ ਨੇ 60 ਕਹਿਤਾ ਸੀਗਾ ਆਪਾਂ 50 ਲਾਤਾ ਸੀਗਾ।
ਫੇਰ ਵੀ 6000 ਦੀ ਇੱਕ ਪੈ ਗਈ ਚਾਚਾ।
ਮੁੜ ਕੇ 55 55 ਦਾ ਸੌਦਾ ਕਰ
ਯਾਰ ਹਟ ਜਾ
ਉਹਦਾ ਕੰਮ ਹੋਰੂ ਕਰੋ ਫਿਰ।
ਹਾਂ
ਉਹ ਯਾਰ ਉਹਦਾ ਮੁੰਡਾ 60000 ਚਾਹੀਦਾ ਤੁਹਾਡੇ ਕੋਲੇ ਉਹਨੇ 60 60 ਕਹਿਤਾ
ਬਈ ਤੂੰ ਆਪ ਹਿਸਾਬ ਲਾ ਲੈ ਫੇਰ ਵੀ 6000 ਦੀ
ਉਹਦੀ ਮੰਨ ਕਰ ਯਾਰ ਉਹ ਓਏ
ਇਹਨੇ 60 ਕਹਿਤਾ ਬਾਈ ਨੇ
ਆ ਆ ਆ
60 ਦੀਆਂ ਲੈ ਜਾਓ ਠੀਕ
ਇਹਨੇ 60 ਕਹਿਤਾ ਯਾਰ ਮੈਂ
ਆ ਕਿਹਾ ਮੁੰਡੇ ਨੇ 60
ਹੁਣ ਵੀ ਕਹਦੇ ਨੇ
50 ਲਾਇਆ ਸੀ 51 ਇਹਨੇ 4000 4500 ਪਾਤਾ ਹਜੇ ਇਹਨੂੰ ਉਹਨੇ ਕਹਿੰਦਾ ਤੈਨੂੰ ਵੀਰੇ
ਹਾਂ ਵੈਰੀ ਗੁੱਡ ਬਹੁਤ ਅੱਛੇ ਬਹੁਤ ਅੱਛੇ
ਇਹਨੂੰ ਇੱਧਰ ਕਰ ਦੇ ਨਾ।
ਸਾਈਡ ਤੇ ਹੋ ਜਾਣਾ ਯਾਰ ਕੋਈ ਗੱਲ ਨੀ, ਤੇਰੀ ਚੀਜ਼ ਰੱਖਣ ਮੈਂ ਨਹੀਂ ਕਹਿੰਦਾ ਚੱਲ ਆਪਾਂ ਪਰ ਦੇਖ ਮੈਂ 51 ਲਾਇਆ
ਹਾਂ
ਫੇਰ ਤਾਂ 6000 ਦੀ
ਤੂੰ ਚਾਚੇ ਨੇ 4000 ਦਿੱਤਾ ਨਹੀਂ ਮੈਂ ਇਹਨੂੰ 4000 ਪਾਤਾ ਮੈਂ ਬੋਲਿਆ 4000
ਖੜੇ ਤੂੰ ਚੁੱਪ ਕਰ ਜਾ ਇੱਕ ਮਿੰਟ ਪੈਸੇ ਕੱਢ ਯਾਰ ਪੈਸੇ ਕੱਢ ਪੈਸੇ ਤਾਂ ਕੱਢ ਤੂੰ ਉਹ ਪੈਸੇ ਤਾਂ ਕੱਢ ਨਿੰਮਾ ਖੜਾ ਮੰਡੀ ਦਾ ਮਾਲਕ ਆਪੇ ਕਰ ਦੂ ਹਿਸਾਬ ਨਾਲ
ਆ ਕੀ ਹੈ ਬਾ
ਖੜਤਾ ਜਾ ਪੈਸੇ ਕੱਢੂ ਕਿਰਾਇਆ ਕੱਢੂ
100 ਰੁਪਏ 500 ਗਿਣ ਕੇ ਪੈਸੇ
ਤਾਂ ਇਹਦੇ
ਕੱਟੀਆਂ ਹੋ ਗਈਆਂ
ਕਿਉਂ ਯਾਰ ਉਹਦੇ ਕਹਿੰਦੇ ਯਾਰ
ਨਾ ਸੱਠ
ਹੈ
60 ਹੋ ਕਹਿੰਦਾ 55 ਆਪਾਂ ਲਾਇਆ ਯਾਰ ਗੱਲ ਸਮਝਿਆ ਕਰ
ਤੇਰੇ ਹਿਸਾਬ ਨਾਲ
ਭਾਈ ਕਿ ਬੱਚੇ ਵਿਚਾਲੀ ਹੈ ਗੱਲ ਤਾਂ ਹੁਣ ਯਾਰ
ਉਹ ਦੋ ਹਜ਼ਾਰ ਹੋਰ ਪਾ ਲਓ ਯਾਰ
ਉਹ ਰਹਿਣ ਦੇ ਚਾਚਾ ਕੰਨ ਛੱਡ ਪਰੇ ਫਿਰ
ਹੁਣ ਇੱਕ ਨਿਬੇੜਨਾ
ਹਾਂ
ਹਾਂ
ਸਾਰੇ ਬੰਦੇ ਸਾਹਮਣੇ
ਹਾਂ
ਹਾਂ ਉਹ
2000 ਘੱਟ ਦਊਂਗਾ
ਉਹ ਨਹੀਂ
ਫੇਰ ਤਾਂ ਕੰਮ ਹੋ ਗਿਆ 2000
5000
ਉਹ ਖੜ ਜਾ ਉਹ ਦੇਖਤਾ ਯਾਰ ਉਹ ਖੜ ਜਾ
58 56 ਉਹ 2000 ਦਾ ਅੰਤਰ ਹੀ ਹੈ
ਦਾ ਤਿੰਨ ਹਜ਼ਾਰ ਘੱਟ ਹੋ ਗਿਆ ਓਏ
ਨਾ ਹੁਣ ਤਾਂ ਠੀਕ ਗੱਲ ਆ ਮੁੰਡੇ ਗਲਤ ਨਹੀਂ
ਨਾ ਬਸ ਹੁਣ ਮੋੜ ਦਾ ਪੁੱਤ ਹੁਣ ਮੋੜ ਦਾ ਪੁੱਤ 56 ਤੋਂ 25 ਉਹ
ਤਿੰਨ ਘੱਟ ਹੋ ਗਈਆਂ
ਉਹ ਤੇਰਾ ਫਾਇਦਾ ਹੀ ਕਰਦਾ ਹੇ
57 ਹੋ ਗਿਆ ਉਹ 57 ਹੋ ਗਿਆ ਚੱਕ ਦੇ ਫੱਟੇ
ਉਹ ਬਈ ਯਾਰ ਜਾ
ਉਹ ਛੋਟੇ ਵਾਲੇ ਦੇ ਵਿੱਚ
ਦੋ ਘੱਟ ਸੱਠ ਦੀਆਂ ਹੋ ਗਈਆਂ ਹਾਂ ਹਾਂ
ਕਰ ਦੇ ਪਰਚੀ ਕਰਵਾ ਦੇ
ਪਰਚੀ ਤੂੰ ਕਰਾ ਦੀ
ਦੋ ਘੰਟੇ ਸੱਠ ਲੈ ਲੈ ਯਾਰ
ਪਰਚੀ ਤੁਸੀਂ ਕਰਾਓ
ਉਹ ਯਾਰ ਕਿਉਂ ਹੁਣ 400 ਦਾ
ਓਏ ਦਾ ਯਾਰ ਫੇਰ ਤੂੰ
ਹੋ ਗਿਆ ਹੋ ਗਿਆ
ਵੱਟਾ ਹੈ
ਵੀ ਯਾਰ ਤੇਰੇ ਮੂੰਹ ਨੂੰ ਫਲ
ਛੋੜ ਨਾ ਕਰੀ
ਉਹ 400 ਦਾ ਵੱਟਾ ਹੀ ਹੈ ਸਰ 400 ਦਾ ਵੱਟਾ ਹੀ ਹੈ ਬਾਈ ਯਾਰ
ਚਾੜ ਦੇ ਸੀ ਹੁਣ ਤੇਰੇ ਮੂੰਹ ਨੂੰ
ਉਹ ਪੈਸੇ ਗਿਣਾ
ਹੋਰ ਯਾਰ ਉਹ ਵੀਰੇ ਕਿਉਂ ਹੁਣ ਮਾੜੀ ਜਿਹੀ
ਮੈਂ ਤਾਂ 60 ਦੀਆਂ ਕਹਿੰਦਾ ਸੀ ਯਾਰ।
ਜਿਵੇਂ ਪੈਸੇ 50000
ਗੱਲ ਆਏ ਲੈ ਫੜਾ ਯਾਰ ਉਹਨੇ ਫੜਾ ਯਾਰ ਨਿੰਮੇ ਨੂੰ ਫੜਾ ਪੈਸੇ ਨਿੰਮੇ ਕਿਹੜੇ ਯਾਰ ਗਿਣਦੇ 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 ਹਾਂ ਆ ਜਾਓ
ਆਹ ਦੇਖਿਓ ਪਰਲੇ ਪਾਸੇ ਨੂੰ ਹੋਇਆ।
ਖੁਸ਼ ਆ ਤੂੰ
ਹੋ ਉਧਰੇ ਪਾਸੇ ਜਾਓ।
ਇੱਕ ਮਿੰਟ ਜਾਣਾ
ਹਾਂ ਮੈਂ ਤਾਂ ਖੁਸ਼ ਆ ਜਮਾ ਬਾਗੋ ਬਾਗ ਆ ਮੈਂ ਤਾਂ
ਉਰੇ ਤਾਂ ਆ ਜਾਓ
ਇੱਥੇ ਖੜੋ ਹੁਣ ਫੜੋ ਪੈਸੇ ਆਪਦੇ ਆਇਓ ਵੀ ਕਿਸੇ
ਉਹ ਸੋਨੂੰ ਕੋਈ ਨਾ ਕੋਈ
ਇਹ ਕੁਝ ਨਹੀਂ ਹੁੰਦਾ ਜੀ।
ਅੱਠ ਬਾਰਾਂ ਤੇਰਾਂ
ਕੋਈ ਨਾ ਮਖਾ ਜਿਵੇਂ ਤੂੰ ਰਾਜੀ ਹੋਵੇਂ ਰਾਜੀ ਮੈਂ
ਉਹ ਵਧੀਆ ਦੇਖ ਦੇ ਬਸ ਯਾਰ ਤੜਕੇ ਦੇ ਫਿਰ ਹੁਣ ਹੋਰ ਨਾ ਪੰਗਾ ਲੈ ਲਈ ਕੋਈ
ਚੌਦਾਂ ਪੰਦਰਾਂ ਸੋਲਾਂ ਸਤਾਰਾਂ
ਕਿੰਨੇ ਦੇ ਕਰਾ ਦੇ ਚਾਚਾ?
ਦੋ ਘੱਟ ਸੱਠ ਦੇ
ਉੱਨੀ
ਇਹ ਕਿੰਨਾ ਹੁੰਦਾ?
58000 ਮਿੰਟ ਦਾ ਅਨਪੜ੍ਹ ਆ ਮਿੱਠੂ ਥੋੜਾ ਜਿਹਾ ਉਹਨੂੰ ਸਮਝ ਘੱਟ ਹੁੰਦੀ ਆ 58
ਵੀਹ
ਨਹੀਂ ਕਿੰਨੇ ਦੇ ਫਿਰ ਵੀ?
ਹੁਣ ਤੂੰ ਚੌੜ ਕਰਨਾ ਹੈ? ਚੌੜ ਕਰਨਾ ਹੈ?
ਤੇਈ
ਚੌੜ
ਗੋਡੇ ਬਟਾਇਆ ਮੈਂ
ਕਰਦਾ ਜੀ ਵੀਡੀਓ ਸ਼ੇਅਰ ਸੌਦਾ ਬਹੁਤ ਵਧੀਆ ਧਨੌਲਾ ਜੀ
ਕਰਦਾ ਬੱਗੇ ਨਾ ਇਹ ਮਿੱਠੂ ਨਾਲ ਚੌੜ ਕਰਦਾ ਹੈ।
ਹਾਂ।
ਸੱਤੀ
ਨਿੱਤ ਇਕੱਠੇ
ਤਰਵੰਜਾ ਚੁਰਵੰਜਾ ਪਚਵੰਜਾ ਛਪੰਜਾ ਸਤਵੰਜਾ।
ਉਹਦੇ ਬਾਸ ਨਾਲ ਬੰਨਿਆ।
ਹਾਂ ਹੁਣ ਹੋ ਗਿਆ ਕਰੀਏ।